ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਫਿਲਾਸਫੀ ਨਾਲ ਜੁੜੀ ਹੋਈ ਸਮੂਹ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜਾਣਦੇ ਹੋ ਕਿ ਅੱਜ ਸੰਗਰਾਂਦ ਦਾ ਦਿਹਾੜਾ ਹੈ। ਅੱਜ ਭਾਦੋਂ ਦਾ ਮਹੀਨਾ ਚੜ੍ਹਿਆ ਹੈ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਮਾਝ ਰਾਗ ਦੇ ਵਿੱਚ 12 ਮਹੀਨੇ ਦੀ ਜੋ ਵਿਚਾਰਧਾਰਾ ਸਾਡੇ ਸਨਮੁਖ ਰੱਖ ਕੇ ਸਾਨੂੰ ਸੋਝੀ ਬਖਸ਼ੀ ਹੈ। ਜਿਸ ਤਰ੍ਹਾਂ ਬਾਹਰੀ ਮੌਸਮ ਹਰ ਮਹੀਨੇ 'ਚ ਬਦਲਦਾ ਹੈ, ਇਸ ਮਹੀਨੇ ਦਾ ਮੌਸਮ ਬਾਹਰੀ ਕਿਸ ਤਰ੍ਹਾਂ ਦਾ ਹੈ ਔਰ ਅੰਦਰ ਜੀਵ ਆਤਮਾ ਕਿਸ ਤਰ੍ਹਾਂ ਦੀ ਹੈ, ਉਸ ਬਾਰੇ ਬਿਆਨ ਕਰਦੇ ਨੇ ਮਹਾਰਾਜ ਕਿ ਭਾਦੋਂ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਂ ਦੇ ਮਹੀਨੇ ਦੇ ਵਿੱਚ ਉਹ ਜੀਵ ਇਸਤਰੀ ਜਿਹੜੀ ਪਰਮਾਤਮਾ ਦਾ ਦਰ ਛੱਡ ਕੇ ਦੂਜੇ ਦੇ ਦਰ ਤੇ ਬੈਠ ਕੇ ਉਸ ਨੂੰ ਹੀ ਪਰਮਾਤਮਾ ਸਮਝਦੀ, ਉਹ ਭਰਮ 'ਚ ਆ। ਚਾਹੇ ਜਿੰਨੇ ਮਰਜ਼ੀ ਉਹਨੇ ਸੋਹਣੇ ਕੱਪੜੇ ਪਾਏ ਆ, ਉਹਦੇ ਸਾਰੇ ਕੱਪੜੇ ਅਕਾਰਥ ਨੇ। ਤੋ ਮਹਾਰਾਜ ਇਸੇ ਸ਼ਬਦ ਦੀ ਆਖਰੀ ਪੰਕਤੀ 'ਚ ਸਮਝਾਉਂਦੇ ਨੇ, ਸੇ ਭਾਦੋਂ ਨਰਕ ਨਾ ਪਾਈਐ, ਜਿਸ ਰੱਖਣ ਵਾਲਾ ਏਕ। ਜਿਹੜਾ ਇੱਕ ਨਾਲ ਜੁੜ ਜਾਂਦਾ ਹੈ, ਉਹ ਕਦੀ ਨਰਕਾਂ 'ਚ ਨਹੀਂ ਪੈਂਦਾ, ਉਹ ਕਦੀ ਦੁੱਖਾਂ 'ਚ ਨਹੀਂ ਆਉਂਦਾ, ਉਹ ਕਦੀ ਵਿਕਾਰਾਂ 'ਚ ਨਹੀਂ ਜਾਂਦਾ, ਉਹਦੇ ਅੰਦਰ ਸਿਦਕ ਆ ਜਾਂਦਾ ਹੈ। ਦੁੱਖ ਨੂੰ ਵੀ ਉਸੇ ਤਰ੍ਹਾਂ ਸਮਝਦਾ ਜਿਸ ਤਰ੍ਹਾਂ ਸੁੱਖ ਨੂੰ। ਸੋ ਮਹਾਰਾਜ ਜੀ ਦਾ ਉਪਦੇਸ਼, ਸੰਦੇਸ਼, ਉਦੇਸ਼ ਮਨ 'ਚ ਵਸਾਈਏ। ਐਵੇਂ ਹੀ ਉਹਨਾਂ ਨੂੰ ਪਰਮਾਤਮਾ ਨਾ ਸਮਝੀਏ ਜਿਨ੍ਹਾਂ ਪਾਸ ਪਰਮਾਤਮਾ ਜੈਸੀ ਸ਼ਕਤੀ ਨਹੀਂ, ਜੋ ਸਾਨੂੰ ਨਰਕਾਂ 'ਚੋਂ ਨਹੀਂ ਬਚਾ ਸਕਦੇ। ਬਸ ਇੱਥੇ ਹੀ ਵਿਚਾਰਾਂ ਨਾਲ ਭਰਮਾਂ ਦੇ ਵਿੱਚ ਪਾ ਦਿੰਦੇ ਨੇ। ਆਓ ਉਸ ਪਰਮਾਤਮਾ ਨਾਲ ਜੁੜੀਏ ਤੇ ਪਰਮਾਤਮਾ ਘਰ ਦੇ ਵਿੱਚ ਹੈ, ਅੰਤਰ ਆਤਮਾ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।